ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਵੇਰ ਦੀ ਗੁੱਡ ਮਾਰਨਿੰਗ। ਲਓ ਜੀ, ਦੇਖੋ ਸਵੇਰ ਦੀ ਸੈਰ ਦਾ ਨਜ਼ਾਰਾ। ਇਹ ਦਰਖਤ ਦੇਖੋ, ਠੰਡੀ ਠੰਡੀ ਹਵਾ ਚੱਲ ਰਹੀ ਆ, ਕਿਵੇਂ ਪੈਲਾਂ ਪਾ ਰਹੇ ਨੇ ਹਰੇ ਭਰੇ ਦਰਖਤ। ਦੇਖੋ ਸੜਕਾਂ ਤੇ ਕਿੰਨੇ ਸੋਹਣੇ ਲੱਗ ਰਹੇ ਆ। ਠੰਡੀ ਠੰਡੀ ਹਵਾ, ਸਵੇਰ ਦੀ ਸੈਰ ਕਰਨ ਦਾ ਨਜ਼ਾਰਾ ਹੀ ਹੋਰ ਆ ਜੀ, ਠੰਡੀ ਠੰਡੀ ਹਵਾ ਦਾ। ਤੇ ਬਹੁਤ ਸੋਹਣਾ ਮੌਸਮ ਹੁੰਦਾ ਸਵੇਰੇ ਸਵੇਰੇ। ਅੱਜ ਕੱਲ੍ਹ ਨਾਲੋਂ ਜ਼ਿਆਦਾ ਹਵਾ ਚੱਲ ਰਹੀ ਹੈ, ਅੱਜ ਕੱਲ੍ਹ ਨਾਲੋਂ ਜ਼ਿਆਦਾ ਹਵਾ ਚੱਲ ਰਹੀ ਹੈ ਜੀ। ਕੱਲ੍ਹ ਅਜੇ ਘੱਟ ਸੀ ਤੇ ਅੱਜ ਤਾਂ ਪੂਰੀ ਠੰਡੀ ਠੰਡੀ ਹਵਾ, ਜਿਵੇਂ ਕਿਤੇ ਮੀਂਹ ਪਿਆ ਹੋਵੇ, ਗੜੇ ਪਏ ਹੋਣ, ਪੂਰੀ ਠੰਡੀ ਠੰਡੀ ਹਵਾ ਚੱਲ ਰਹੀ ਆ। ਆ ਲੱਗੀ ਆ ਜੀ ਮੂੰਗੀ ਇੱਧਰ, ਇੱਧਰ ਤੁਹਾਨੂੰ ਦਿਖਾਉਂਦੇ ਆ ਮੂੰਗੀ ਲੱਗੀ ਹੋਈ। ਹੂੰ ਆ ਲੱਗੀ ਹੋਈ ਆ ਜੀ ਹਰੀ ਮੂੰਗੀ ਸਾਰੀ ਉਹ ਪਰੇ ਤੱਕ। ਇਹ ਸਵੇਰ ਦਾ ਨਜ਼ਾਰਾ ਜੀ। ਇਹ ਉਹ ਪਰੇ ਛੱਲੀਆਂ ਲੱਗੀਆਂ ਹੋਈਆਂ ਨੇ। ਸਵੇਰ ਦਾ ਨਜ਼ਾਰਾ ਠੰਡਾ ਠੰਡਾ ਦੇਖੋ। ਸੂਰਜ ਅਜੇ ਨਹੀਂ ਨਿਕਲਿਆ, ਨਹੀਂ ਅਜੇ, ਅਜੇ ਤਾਂ ਟਾਈਮ ਕੁਛ ਨਹੀਂ ਹੋਇਆ, ਸਾਢੇ ਪੰਜ ਹੋਏ ਨੇ। ਇਹ ਦੇਖੋ ਅਦਬ ਨਜ਼ਾਰਾ ਸਵੇਰ ਦਾ। ਦੇਖੋ ਦਰਖਤ ਕਿਵੇਂ ਪੈਲਾਂ ਪਾਉਂਦੇ ਆ ਸਵੇਰੇ ਸਵੇਰੇ, ਦੇਖੋ ਕਿਵੇਂ ਝੂਲਦੇ ਆ ਹਵਾ ਦੇ ਨਾਲ, ਦੇਖ ਸਕਦੇ ਆ ਤੁਸੀਂ। ਸਵੇਰ ਦੀ ਸੈਰ ਕਰਿਆ ਕਰੋ ਜੀ, ਸਵੇਰ ਦੀ ਸੈਰ ਕਰਨ ਨਾਲ ਸਰੀਰ ਤੰਦਰੁਸਤ ਰਹਿੰਦਾ ਪੂਰਾ। ਤੇ ਆਹ ਦੇਖੋ ਦਰਖਤ ਕਿੰਨੇ ਸੋਹਣੇ ਦਰਖਤ, ਸੜਕਾਂ ਦੇ ਉੱਤੇ ਦਰਖਤ ਲਾਓ ਜੀ ਵੱਧ ਤੋਂ ਵੱਧ। ਆਹ ਦੇਖੋ ਤੇ ਕਿੰਨੇ ਸੋਹਣੇ ਸੜਕਾਂ ਤੇ ਦਰਖਤ ਲੱਗ ਰਹੇ ਨੇ। ਜਦੋਂ ਧੁੱਪ ਨਿਕਲਦੀ ਹੈ ਦਿਨੇ, ਉਦੋਂ ਜ਼ਿਆਦਾ ਧੁੱਪ ਵੀ ਨਹੀਂ ਪੈਂਦੀ ਹੈਗੀ ਸੜਕ ਤੇ, ਤੇ ਆਉਣ ਜਾਣ ਵਾਲੇ ਜਿਹੜੇ ਰਾਹਗੀਰ ਨੇ ਤੇ ਉਹ ਦਰਖਤਾਂ ਦੀ ਛਾਵੇਂ ਛਾਵੇਂ ਜਾਂਦੇ ਆ ਆਰਾਮ ਨਾਲ। ਜੇ ਕੋਈ ਸਾਈਕਲ ਵਾਲੇ ਨੂੰ ਜ਼ਿਆਦਾ ਧੁੱਪ ਲੱਗਦੀ ਹੁੰਦੀ ਹੈ, ਜਿਵੇਂ ਸਾਈਕਲ ਵਾਲਾ ਹੋ ਗਿਆ, ਤੇ ਸਾਈਕਲ ਵਾਲਾ ਆਰਾਮ ਨਾਲ ਦਰਖਤਾਂ ਦੀ ਛਾਵੇਂ ਛਾਵੇਂ ਆਰਾਮ ਨਾਲ ਜਾਂਦੇ ਨੇ, ਤਾਂ ਕਿ ਉਹਨਾਂ ਨੂੰ ਧੁੱਪ ਨਹੀਂ ਲੱਗਦੀ। ਦਰਖਤਾਂ ਦਾ ਆਹ ਫਾਇਦਾ ਜੀ। ਤੇ ਦਰਖਤਾਂ ਤੋਂ ਆਪਾਂ ਨੂੰ ਆਕਸੀ ਆਕਸੀਜਨ ਮਿਲਦੀ ਆ, ਜਿਹੜੀ ਜਿਹਦੇ ਨਾਲ ਆਪਾਂ ਜਿਉਂਦੇ ਆ, ਆਕਸੀਜਨ ਦੇ ਨਾਲ। ਤੇ ਦਰਖਤ ਵੱਧ ਤੋਂ ਵੱਧ ਲਵਾਓ, ਖਾਸ ਕਰਕੇ ਰੋਡਾਂ 'ਤੇ। ਅਗਰ ਕਿਸੇ ਦੇ ਘਰ ਵੀ ਜਗ੍ਹਾ ਹੈਗੀ ਆ, ਆਪਣੇ ਘਰ ਵੀ ਤੁਸੀਂ ਦਰਖਤ ਲਾਓ।
ਇੱਧਰ ਵੀ ਮੂੰਗੀ ਲੱਗੀ ਆ, ਆਹ ਸਾਰੀ ਮੂੰਗੀ ਲੱਗੀ ਆ ਜੀ। ਆਹ ਸਾਰੀ ਉਹ ਤੋਂ ਲੈ ਕੇ ਉਹ ਤੱਕ ਸਾਰੀ ਮੂੰਗੀ ਲੱਗੀ ਆ। ਉਹ ਪਰੇ ਛੱਲੀਆਂ ਲੱਗੀਆਂ ਹੋਈਆਂ ਨੇ, ਮੱਕੀ ਲੱਗੀ ਆ। ਇੱਧਰ ਵੀ ਆ ਸਾਰੀ ਮੂੰਗੀ ਲੱਗੀ ਹੋਈ ਆ। ਤੇ ਆ ਦੇਖੋ ਹਰੇ ਭਰੇ ਦਾ ਦਰਖਤ। ਸੋ ਸਾਰਿਆਂ ਨੂੰ ਬੇਨਤੀ ਹੈ ਜੀ ਵੀ ਦਰਖਤਾਂ ਨੂੰ ਜਦੋਂ ਤੁਸੀਂ ਆ ਕਣਕਾਂ ਦੀ ਨਾੜ ਨੂੰ ਅੱਗ ਲਾਉਂਦੇ ਹੋ, ਜਿਹੜੇ ਕਿਨਾਰੀ ਤੇ ਦਰਖਤ ਲੱਗੇ ਹੁੰਦੇ ਨੇ, ਪੌਦੇ ਲੱਗੇ ਹੁੰਦੇ ਨੇ, ਉਹਨਾਂ ਦਾ ਬਚਾਅ ਕਰਿਆ ਕਰੋ ਜੀ। ਤੇ ਬਹੁਤ ਵੀਡੀਓਜ਼ ਦੇਖੀਆਂ ਨੇ, ਬਚਾਅ ਨਹੀਂ ਕਰਦੇ ਹੈਗੇ। ਸੜਕ ਦੀ ਕਿਨਾਰੀ ਤੇ ਜਿਹੜੇ ਦਰਖਤ ਲੱਗੇ ਹੁੰਦੇ ਆ, ਉਹਨਾਂ ਨੂੰ ਵੀ ਸਾੜ ਦਿੰਦੇ ਆ। ਦਰਖਤ ਉੱਥੇ ਹੀ ਮਰ ਜਾਂਦਾ, ਅੱਗੋਂ ਵੱਧਦਾ ਨਹੀਂ ਹੈਗਾ। ਹੁਣ ਆਹ ਦੇਖੋ ਦਰਖਤ ਲੱਗੇ ਨੇ ਹਰੇ ਭਰੇ, ਕਿੰਨਾ ਸੋਹਣਾ ਨਜ਼ਾਰਾ ਲੱਗ ਰਿਹਾ ਦਰਖਤਾਂ ਦਾ। ਦੇਖੋ ਕਿੰਨਾ ਸੋਹਣਾ ਵਿਊ ਬਣਿਆ ਹੋਇਆ, ਕਿੰਨੇ ਸੋਹਣੇ ਦਰਖਤ ਲੱਗ ਰਹੇ ਨੇ। ਤੇ ਇੱਧਰ ਰਿਓ ਪਾਇਆ ਗਿਆ, ਇੱਧਰ ਇਹਨਾਂ ਨੇ ਤਾਂ ਰਿਓ ਪਾਤਾ ਖੱਤੇ 'ਚ ਤੇ ਹੁਣ ਇਹਦੀ ਵਾਹੀ ਕਰਨਗੇ। ਤੇ ਉਹ ਪਰੇ ਤੱਕ ਸਾਰੀਆਂ ਛੱਲੀਆਂ ਹੀ ਛੱਲੀਆਂ ਲੱਗੀਆਂ ਜੀ। ਆਹ ਦਿਨਾਂ 'ਚ ਮੱਕੀ ਦੀ ਖੇਤੀ ਵੀ ਬਹੁਤ ਹੁੰਦੀ ਆ। ਆਹ ਸਾਰੀ ਮੱਕੀ ਲੱਗੀ ਹੋਈ ਆ ਛੱਲੀ। ਆਹ ਸਾਰੇ ਦਰਖਤ ਹਰੇ ਭਰੇ ਨੇ। ਸੋ ਸਾਰੇ ਜਾਣੇ ਸਵੇਰ ਦੀ ਸੈਰ ਜ਼ਰੂਰ ਕਰਿਆ ਕਰੋ ਜੀ। ਠੰਡੀ ਠੰਡੀ ਹਵਾ ਚੱਲ ਰਹੀ ਆ ਸਵੇਰ ਦੀ। ਤੇ ਇੱਕ ਉਹ ਜਾਂਦਾ ਸਾਡਾ ਛੋਟਾ ਵੀ ਸੈਰ ਕਰਨ, ਦੇਖੋ ਦੌੜ ਲੱਗ ਰਹੀ ਸਵੇਰ ਦੀ। ਤੇ ਬਹੁਤ ਵਧੀਆ ਨਜ਼ਾਰਾ ਆਉਂਦਾ, ਸਾਰੇ ਦਿਨ ਸਰੀਰ ਤੰਦਰੁਸਤ ਰਹਿੰਦਾ, ਫੁੱਲਿਆ ਰਹਿੰਦਾ ਜੀ, ਵਧੀਆ ਹਸਮੁਖ ਰਹਿੰਦਾ ਸਰੀਰ ਸਵੇਰ ਦੀ ਸੈਰ ਕਰਨ ਨਾਲ। ਇੱਧਰ ਕਣਕ ਦੀ ਵਾਢੀ ਹੋਈ ਪਈ ਹੈ, ਇੱਧਰ ਅਜੇ ਵਾਹੁਣ ਵਾਲਾ ਰਹਿੰਦਾ। ਤੇ ਇਸੇ ਤਰ੍ਹਾਂ ਹੀ ਸਾਰੇ ਜਾਣੇ ਸੈਰ ਜ਼ਰੂਰ ਕਰਿਆ ਕਰੋ। ਸਵੇਰ ਦੀ ਸੈਰ ਨਾਲ ਬਿਮਾਰੀਆਂ ਦਾ ਖਾਤਮਾ ਹੁੰਦਾ, ਕੋਈ ਬਿਮਾਰੀ ਨਹੀਂ ਲੱਗਦੀ। ਤੇ ਹੁਣ ਆਪਾਂ ਵੀ ਥੋੜ੍ਹੀ ਜਿਹੀ ਕਰ ਲਈਏ ਸੈਰ, ਥੋੜ੍ਹੀ ਜਿਹੀ ਪ੍ਰੈਕਟਿਸ ਕਰ ਲਈਏ ਆਪਾਂ ਵੀ। ਸੈਰ ਦੇ ਨਾਲ ਪ੍ਰੈਕਟਿਸ ਵੀ ਜ਼ਰੂਰੀ ਆ ਤੇ ਬਹੁਤ ਵਧੀਆ ਸਰੀਰ ਫੁੱਲਿਆ ਫੁੱਲਿਆ ਰਹਿੰਦਾ ਜੀ। ਇਸ ਤਰ੍ਹਾਂ ਤੁਸੀਂ ਸੜਕ 'ਤੇ ਖੜ੍ਹ ਕੇ ਕਰ ਸਕਦੇ ਹੋ ਜਾਂ ਕਿਸੇ ਮੋਟਰ ਉੱਤੇ ਬਹਿ ਕੇ ਕਰ ਸਕਦੇ ਹੋ। ਤੇ ਅਸੀਂ ਜਿੱਦਾਂ ਦੀ ਸੈਰ ਸ਼ੁਰੂ ਕਰੀ ਆ, ਜਾਣੀ ਕਿ ਸਰੀਰ ਇੰਨਾ ਕੁ ਹੋ ਗਿਆ, ਆਪਣੇ ਆਪ ਨੂੰ ਪਤਾ ਲੱਗ ਰਿਹਾ ਵੀ ਹਾਂ, ਸੈਰ ਨਾਲ ਸਰੀਰ ਐਨ ਪੂਰਾ ਤੰਦਰੁਸਤ ਰਹਿੰਦਾ। ਸਵੇਰ ਦੀ ਸੈਰ ਜ਼ਰੂਰੀ ਆ ਜੀ, ਜਿਹੜੇ ਹੈਲਥੀ ਬੰਦੇ ਨੇ।
ਦੇਖੋ ਸਫੈਦੇ, ਦੇਖੋ ਕਿਵੇਂ ਪਹਿਲਾਂ ਪਾ ਰਹੇ ਆ। ਉਹ ਦੇਖੋ ਸਫੈਦੇ। ਇੱਦਾਂ ਦਾ ਨਜ਼ਾਰਾ ਤੁਹਾਨੂੰ ਕਿਤੇ ਨਹੀਂ ਮਿਲਣਾ ਜੀ ਪਿੰਡਾਂ ਵਾਲਿਓ। ਅੱਜ ਥੋੜ੍ਹਾ ਜਿਹਾ ਅੱਗੇ ਤੱਕ ਚੱਲਦੇ ਹਾਂ। ਆਹ ਦੇਖੋ ਮੋਟਰਾਂ, ਪਾਣੀ ਲੱਗਿਆ ਹੋਇਆ ਛੱਲੀਆਂ ਨੂੰ। ਆਹ ਵੀ ਸਾਰੀ ਇੱਧਰ ਛੱਲੀ ਲੱਗੀ ਆ ਮੱਕੀ, ਇੱਧਰ ਵੀ ਸਾਰੀ ਆ ਮੱਕੀ ਲੱਗੀ ਆ। ਆਹ ਸਾਰੀ ਮੱਕੀ ਲੱਗੀ ਹੋਈ ਆ ਇੱਧਰ, ਇੱਧਰ ਵੀ ਸਾਰੀ ਮੱਕੀ ਲੱਗੀ ਆ। ਅੱਜ ਆਪਾਂ ਤੁਹਾਨੂੰ ਮੋਟਰ ਦਿਖਾਉਂਦੇ ਆ। ਅੱਜ ਮੋਟਰ ਚੱਲਦੀ ਨਹੀਂ, ਕੱਲ੍ਹ ਚੱਲਦੀ ਸੀ। ਤੇ ਆਹ ਮੋਟਰ ਆ ਜੀ, ਇੱਥੇ ਮੀਟਰ ਲੱਗਿਆ ਹੋਇਆ। ਇਹ ਆਹ ਮੋਟਰ ਆ, ਦੇਖੋ ਮੋਟਰ ਦਾ ਨਜ਼ਾਰਾ। ਮੋਟਰ ਦੇਖ ਸਕਦੇ ਹੋ ਤੁਸੀਂ। ਤੇ ਪਾਣੀ ਖੜਾ ਆ, ਸਾਰੀ ਮੱਕੀ ਲੱਗੀ ਹੋਈ ਆ। ਇੱਧਰ ਮੋਟਰ ਆ, ਮੋਟਰ ਸੀਗੀ ਇੱਥੋਂ ਕੱਢਤੀ ਆ ਮੈਨੂੰ ਲੱਗਦਾ, ਹੋ ਗਿਆ। ਤੇ ਆ ਇੱਧਰ ਸਾਰੇ ਪਾਣੀ ਲਾਇਆ ਹੋਇਆ, ਛੱਲੀਆਂ ਨੇ। ਆ ਸਾਰੀ ਟੋਟਲੀ ਮੱਕੀ ਲੱਗੀ ਆ ਜੀ ਸਾਰੀ। ਆਹ ਮਹੀਨਿਆਂ 'ਚ ਮੱਕੀ ਦੀ ਖੇਤੀ ਬਹੁਤ ਜ਼ਿਆਦਾ ਲੋਕੀ ਕਰਦੇ ਨੇ, ਜ਼ਿਮੀਂਦਾਰ ਭਰਾ ਸਾਡੇ। ਤੇ ਲਓ ਜੀ, ਅੱਜ ਆਹ ਖੂਹੀ ਸੀ ਇੱਥੇ, ਆਹ ਤੁਹਾਨੂੰ ਖੂਹੀ ਵੀ ਦਿਖਾਉਂਦੇ ਆ। ਖੂਹੀ ਵਾਲੀਆਂ ਮੋਟਰਾਂ ਹੁੰਦੀਆਂ ਸੀ। ਆਹ ਦੇਖੋ ਖੂਹੀ, ਪਹਿਲਾਂ ਖੂਹੀ ਹੁੰਦੀ ਸੀ, ਖੂਹੀ ਬਣਾ ਕੇ ਥੱਲੇ ਘੱਟੋ ਘੱਟ ਦਸ ਪੰਦਰਾਂ ਫੁੱਟ 'ਤੇ ਮੋਟਰ ਲੱਗੀ ਹੁੰਦੀ ਸੀਗੀ, ਥੱਲਿਓਂ ਪਾਣੀ ਨਿਕਲਦਾ ਹੁੰਦਾ ਸੀਗਾ। ਆਹ ਦੇਖੋ ਖੂਹੀ ਬੰਦ ਕੀਤੀ ਹੋਈ ਆ। ਛੱਲੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਨੇੜਿਓਂ। ਆਹ ਥੱਲੇ ਦੀ ਪਾਈਪਾਂ ਕੱਢੀਆਂ ਹੋਈਆਂ ਨੇ ਸੜਕ ਦੇ ਦੂਸਰੇ ਪਾਸੇ ਪਾਣੀ ਜਾਣ ਲਈ। ਆਪਾਂ ਤੁਹਾਨੂੰ ਛੱਲੀ ਦਿਖਾਉਂਦੇ ਹਾਂ ਨੇੜਿਓਂ। ਤੇ ਆਹ ਦੇਖੋ ਛੱਲੀਆਂ ਲੱਗੀਆਂ। ਲਓ ਜੀ, ਆਹ ਲੱਗੀ ਆ ਛੱਲੀ, ਆਹ ਦੇਖ ਸਕਦੇ ਹੋ ਤੁਸੀਂ। ਸੋ ਸਵੇਰ ਦੀ ਸੈਰ ਜ਼ਰੂਰ ਕਰੋ ਜੀ, ਸਵੇਰ ਦੀ ਸੈਰ ਜ਼ਰੂਰ ਕਰੋ ਸਾਰੇ ਜਾਣੇ। ਤੇ ਹੁਣ ਅਸੀਂ ਸੈਰ ਕਰ ਰਹੇ ਹਾਂ ਸਵੇਰ ਦੀ, ਸਾਨੂੰ ਆਪਣੇ ਆਪ ਨੂੰ ਬਹੁਤ ਵਧੀਆ ਫੀਲ ਹੋ ਰਿਹਾ ਵੀ ਸਰੀਰ 'ਚ ਤੰਦਰੁਸਤੀ ਪੂਰੀ ਆ, ਸਰੀਰ ਨੂੰ ਕੋਈ ਬਿਮਾਰੀ ਨਹੀਂ। ਭੱਜਿਆ ਨੱਠਿਆ ਕਰੋ ਤੇ ਬਹੁਤ ਸੋਹਣਾ ਵਿਊ ਮਿਲਦਾ ਸਵੇਰੇ, ਠੰਡੀ ਠੰਡੀ ਹਵਾ ਮਿਲਦੀ ਆ ਸਰੀਰ ਨੂੰ। ਉਹ ਦੇਖੋ ਛੱਲੀਆਂ ਲੱਗੀਆਂ। ਲਓ ਜੀ ਛੱਲੀਆਂ ਦੇਖੋ, ਆ ਸਾਰੀ ਆਲੇ ਦੁਆਲੇ ਛੱਲੀਆਂ ਦੀ ਖੇਤੀ ਆ, ਛੱਲੀਆਂ ਬੀਜੀਆਂ ਹੋਈਆਂ, ਮੱਕੀ ਦੀ ਖੇਤੀ ਆ ਸਾਰੀ ਆਲੇ ਦੁਆਲੇ।
ਦੇਖੋ ਦਰਖਤ ਕਿਵੇਂ ਪੈਲਾਂ ਪਾ ਰਹੇ ਨੇ, ਦੇਖੋ ਜੀ। ਇੰਨੀ ਸੋਹਣੀ ਸਵੇਰ ਦੀ ਠੰਡੀ ਠੰਡੀ ਹਵਾ ਸਰੀਰ ਨੂੰ ਜਦੋਂ ਮਿਲਦੀ ਆ ਨਾ, ਤਾਜ਼ੀ ਤਾਜ਼ੀ ਹਵਾ, ਸਰੀਰ ਹਰਿਆ ਭਰਿਆ ਰਹਿੰਦਾ ਜੀ, ਬੰਦਾ ਖੁਸ਼ ਰਹਿੰਦਾ। ਸੋ ਸਾਰੇ ਜਾਣੇ ਕਰੋ ਜੀ ਸਵੇਰ ਦੀ ਸੈਰ। ਪਿੰਡਾਂ ਵਾਲਿਆਂ ਨੂੰ ਤਾਂ ਪੂਰੀ ਮੌਜ ਹੁੰਦੀ ਆ। ਮੋਟਰਾਂ ਤੇ ਜਾ ਕੇ ਸਵੇਰੇ ਸੈਰ ਕਰੋ, ਕਸਰਤ ਕਰੋ, ਬਹੁਤ ਸੋਹਣਾ ਅਜਬ ਨਜ਼ਾਰਾ ਮਿਲਦਾ ਜੀ। ਸ਼ਹਿਰ ਵਾਲਾ ਸ਼ਹਿਰਾਂ 'ਚ ਵੀ ਬਹੁਤ ਵਧੀਆ ਹੁੰਦਾ, ਪਾਰਕਾਂ ਬਣੀਆਂ ਹੁੰਦੀਆਂ ਨੇ, ਪਾਰਕਾਂ ਦੇ ਵਿੱਚ ਲੋਕੀ ਜਾ ਕੇ ਸੈਰ ਕਰਦੇ ਨੇ। ਇੱਧਰ ਵੀ ਛੱਲੀਆਂ ਲੱਗੀਆਂ, ਚਾਰੇ ਪਾਸੇ ਇੱਥੇ ਛੱਲੀਆਂ ਛੱਲੀਆਂ ਲੱਗੀਆਂ ਨੇ। ਇਹ ਸਾਡੇ ਘਰ ਮੋੜ ਦੀ ਸੜਕ ਨਿਕਲਦੀ ਆ। ਆਹ ਵੀ ਦੇਖੋ ਛੱਲੀ ਆ।